ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰਤ ਕਰੀ ਇਹੋ ਮਨ ਨਚਾਈ। ਇਹ ਆਮ ਨਾਚਾਈ ਕਹਿ ਜਾਂਦੇ ਨੇ, ਧਿਆਨ ਨਾਲ ਉਚਾਰਨ ਕਰਨਾ ਨਚਾਈ। ਨਿਰਤ ਕਰੀ ਇੱਥੇ ਵਿਸਰਾਮ ਹੈ, ਇਹੋ ਮਨ ਇੱਥੇ ਠਮਕ ਨਚਾਈ। ਗੁਰ ਪ੍ਰਸਾਦੀ ਆਪ ਗਵਾਈ, ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਨਾਚ ਰੇ ਮਨ ਗੁਰ ਕੈ ਆਗੈ, ਗੁਰ ਕੈ ਭਾਣੈ ਨੱਚ ਹੈ ਤਾ ਸੁਖ ਪਾਵਹਿ, ਅੰਤੇ ਜਮ ਭਉ ਭਾਗੈ। ਰਹਾਉ। ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ। ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕੋ ਮਾਰਗ ਪਾਏ। ਅਨ ਦਿਨ ਨਾਚੈ ਸਖਤ ਨਿਵਾਰੈ, ਸੇਵ ਘਰ ਨੀਂਦ ਨ ਹੋਈ। ਸਖਤੀ ਕਰ ਜਗਤ ਸੂਤਾ, ਨਾਚੈ ਟਾਪੈ ਅਵਰੋ ਗਾਵੈ। ਮਨਮੁਖ ਭਗਤ ਨਾ ਹੋਈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਸਖਤੀ ਕਰ ਜਗਤ ਸੂਤਾ, ਇੱਥੇ ਠਮਕ ਲਾ ਦੇਣੀ ਹੈ, ਅਰਧ ਵਿਸਰਾਮ। ਸਖਤੀ ਕਰ ਜਗਤ ਸੂਤਾ, ਨਾਚੈ ਟਾਪੈ ਅਵਰੋ ਗਾਵੈ, ਇੱਥੇ ਵਿਸਰਾਮ ਹੈ। ਮਨਮੁਖ ਭਗਤ ਨਾ ਹੋਈ। ਸੁਰ ਨਰ ਵਿਰਤ ਪੱਖ ਕਰਮੀ ਨਾਚੇ, ਮੁਨ ਜਨ ਗਿਆਨ ਵਿਚਾਰੀ। ਇਹ ਸੁਰ ਨਰ ਸੰਬੰਧਕ ਪਾਠ ਹੈ, ਵਿਰਤ ਪੱਖ ਇਹ ਵੀ ਸੰਬੰਧਕ ਪਾਠ ਹੈ। ਯਾਨੀ ਵਿਰਤ ਪੱਖ ਦਾ ਅਰਥ ਹੈ ਵੀ ਪ੍ਰਵਿਰਤੀ ਦੇ ਪੱਖ ਵਾਲੇ ਜਿਹੜੇ ਹਨ। ਕਰਮੀ ਨਾਚੇ, ਇੱਥੇ ਵਿਸਰਾਮ ਹੈ। ਮੁਨ ਜਨ ਗਿਆਨ ਵਿਚਾਰੀ। ਸਿੱਧ ਸਾਧਕ ਲਿਵ ਲਾਗੀ ਨਾਚੇ, ਜੇਨ ਗੁਰਮੁਖ ਬੁੱਧ ਵਿਚਾਰੀ। ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਜੀ ਜੰਤ ਸਭੇ ਹੀ ਨਾਚੇ, ਨਾਚਹਿ ਖਾਣੀ ਚਾਰੀ। ਜੋ ਤੁਧ ਭਾਵ ਹੈ ਸੇਈ ਨਾਚੈ ਹੈ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਈਹਾ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ। ਜੀਵਤ ਮਰੈ ਤਾ ਸ਼ਬਦ ਵਿਚਾਰੈ, ਤਾ ਸੱਚ ਪਾਵੈ ਕੋਈ। ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਕੋ ਵਿਰਲਾ ਤਤ ਵਿਚਾਰੀ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਇਕ ਦਮ ਸਾਚਾ ਵੀਸਰੈ। ਇਹ ਦਮ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਇਕ ਦਮ ਸਾਚਾ ਵਿਸਰੈ। ਸਾ ਵੇਲਾ ਬਿਰਥਾ ਜਾਏ, ਸਾਹਿ ਸਾਹਿ ਸਦਾ ਸਮਾਲੀਐ। ਆਪੇ ਬਖਸ਼ੇ ਕਰੇ ਰਜਾਏ। ਸੇਈ ਨਚ ਹੈ ਜੋ ਤੁਧ ਭਾਵੈ, ਜੇ ਗੁਰਮੁਖ ਸ਼ਬਦ ਵਿਚਾਰੀ। ਕਹੋ ਨਾਨਕ ਸੇ ਸਹਿਜ ਸੁਖ ਪਾਵਹਿ, ਜਿਨ ਕੋ ਨਦਰ ਤੁਮਾਰੀ।
ਗੂਜਰੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਜੀਅਰਾ ਰਹਿ ਨ ਸਕੈ, ਜਿਉ ਬਾਲਕ ਖੀਰ ਆਧਾਰੀ। ਅਗਮ ਅਗੋਚਰ ਪ੍ਰਭ ਗੁਰਮੁਖ ਪਾਈਐ।
ਅਗਮ ਗੋਚਰ ਪ੍ਰਭ।
ਅਗਮ ਅਗੋਚਰ ਪ੍ਰਭ ਗੁਰਮੁਖ ਪਾਈਐ, ਆਪਣੇ ਸਤਿਗੁਰ ਕੈ ਬਲਿਹਾਰੀ। ਮਨ ਰੇ ਹਰ ਕੀਰਤ ਤਰ ਤਾਰੀ। ਮਨ ਰੇ।
ਹਾਂਜੀ, ਮਨ ਰੇ ਤੇ ਵਿਸਰਾਮ।
ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ, ਜਿਨ ਕੋ ਕਿਰਪਾ ਤੁਮਾਰੀ। ਰਹਾਉ। ਸਨਕ ਸਨੰਦਨ ਨਾਰਦ ਮੁਨ ਸੇਵਹਿ, ਅਨ ਦਿਨ ਜਪਤ ਰਹੈ ਬਨਵਾਰੀ।
ਹਾਂ, ਸਨਕ ਸਨੰਦਨ ਨਾਰਦ ਮੁਨ ਸੇਵਹਿ, ਅਨ ਦਿਨ ਜਪਤ ਰਹੈ ਬਨਵਾਰੀ।
ਸਰਣਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਪੈਜ ਸਵਾਰੀ। ਅਲਖ ਨਿਰੰਜਨ ਏਕੋ ਵਰਤੈ। ਅਲਖ
ਅਲਖ ਅਲਖ ਲਖਨ ਤੋਂ ਰਹਿਤ।
ਅਲਖ ਨਿਰੰਜਨ ਏਕੋ ਵਰਤੈ, ਏਕਾ ਜੋਤ ਮੁਰਾਰੀ। ਸਭ ਜਾਚਕ ਤੂੰ ਏਕੋ ਦਾਤਾ, ਮਾਗਹਿ ਹਾਥ ਪਸਾਰੀ। ਭਗਤ ਜਨਾ ਕੀ ਊਤਮ ਬਾਣੀ, ਗਾਵਹਿ ਅਕਥ ਕਥਾ ਨਿਤ ਨਿਆਰੀ।
ਗਾਵਹਿ ਅਕਥ ਕਥਾ ਨਿਤ ਨਿਆਰੀ।
ਸਫਲ ਜਨਮ ਭਇਆ ਤਿਨ ਕੇਰਾ।
ਸਫਲ ਜਨਮ ਭਇਆ ਤਿਨ ਕੇਰਾ।
ਸਫ ਸਫਲ ਜਨਮ ਭਇਆ ਤਿਨ ਕੇਰਾ, ਆਪ ਤਰੇ ਕੋਲ ਤਾਰੀ। ਮਨਮੁਖ ਦੁਬਦਾ ਦੁਰਮਤ ਬਿਆਸੇ। ਵਾਹਿਗੁਰੂ। ਮਨਮੁਖ ਦੁਬਦਾ ਦੁਰਮਤ ਵਿਆਪੇ, ਜਿਨ ਅੰਤਰ ਮੋਹ ਗੁਬਾਰੀ। ਸੰਤ ਜਨਾ ਕੀ ਕਥਾ ਨ ਭਾਵੈ, ਓਏ ਡੂਬੇ ਸਣ ਪਰਵਾਰੀ। ਮਨਮੁਖ ਦੁਬਦਾ ਦੁਰਮਤ ਵਿਆਪੇ, ਜਿਨ ਅੰਤਰ ਮੋਹ ਗੁਬਾਰੀ। ਸੰਤ ਜਨਾ ਕੀ ਕਥਾ ਨ ਭਾਵੈ, ਓਏ ਡੂਬੇ ਸਣ ਪਰਵਾਰੀ। ਨਿੰਦਕ ਨਿੰਦਾ ਕਰ ਮਲ ਧੋਵੈ।
ਨਿੰਦਕ ਨਿੰਦਾ ਕਰ ਮਾਲ ਧੋਵੈ।
ਓਹ ਮਲ ਭਖ ਮਾਇਆ ਧਾਰੀ।
ਹਾਂ, ਮਾਲ ਭਖ ਵਿੱਚ ਡੈਸ਼ ਦੇ ਕੇ ਪਾਠ ਉਚਾਰਨ ਕਰਨਾ। ਉਹ ਮਾਲ ਭਖ, ਮਾਲ ਪੋਲਾ ਬੋਲਣਾ, ਭਖ ਕਸ ਕੇ ਬੋਲਣਾ।
ਸੰਤ ਜਨਾ
ਓਹ ਓਹ ਮਲ ਭਖ ਮਾਇਆ ਧਾਰੀ।
ਨਿੰਦਕ ਨਿੰਦਾ ਕਰ ਮਲ ਧੋਵੈ, ਓਹ ਮਲ ਭਖ ਮਾਇਆ ਧਾਰੀ। ਸੰਤ ਜਨਾਂ ਕੀ ਨਿੰਦਾ ਵਿਆਪੇ, ਨਾ ਉਰਵਾਰ ਨਾ ਪਾਰੀ। ਏਹੁ ਪਰਪੰਚ ਖੇਲ ਕੀਆ ਸਭ ਕਰਤੈ, ਹਰ ਕਰਤੈ ਸਭ ਕਾਲ ਧਾਰੀ।
ਇਹੋ ਪ੍ਰਪੰਚ ਖੇਲ ਕੀਆ ਸਭ ਕਰਤਾ ਹੈ।
ਹਰ ਏਕੋ ਸੂਤ ਵਰਤੈ ਜੋਗ ਅੰਤਰ, ਸੂਤ ਖਿੰਚੈ ਏਕੰਕਾਰੀ।
ਏਕੰਕਾਰੀ।
ਰਸਨ ਰਸਨ ਰਸ ਗਾਵਹਿ ਹਰ ਗੁਣ।
ਇਹ ਪਾਠ ਸੰਪਰਦਾ ਦੇ ਵਿੱਚ ਇਸ ਤਰ੍ਹਾਂ ਕਰਾਇਆ ਜਾਂਦਾ ਹੈ। ਰਸ ਨਿਰਸਨ, ਇੱਥੇ ਠਮਕ, ਰਸ ਗਾਵ ਹੈ ਹਰ ਗੁਣ, ਇੱਥੇ ਵਿਸਰਾਮ ਲਾਉਣਾ ਹੈ। ਲਿਖਿਆ ਹੋਇਆ ਰਸਨ ਰਸਨ, ਪਰ ਇੱਕ ਨੰਨੇ ਦਾ ਨੰਨੇ ਸਿਹਾਰੀ ਨੂੰ ਇੱਧਰ ਰਸਨ ਦੇ ਨਾਲ ਜੋੜ ਦੇਣਾ ਹੈ, ਪਾਠ ਕਰਨਾ ਹੈ ਰਸ ਨਿਰਸਨ ਰਸ ਗਾਵ ਹੈ ਹਰ ਗੁਣ।
ਰਸ ਨਿਰਸਨ ਰਸ ਗਾਵਹਿ ਹਰ ਗੁਣ, ਰਸਨਾ ਹਰ ਰਸ ਧਾਰੀ। ਨਾਨਕ ਹਰ ਬਿਨ ਅਵਰ ਨ ਮਾਗਉ, ਹਰ ਰਸ ਪ੍ਰੀਤ ਪਿਆਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।